ਸ਼ੰਭੂ ਮੋਰਚੇ ਤੋਂ ਵਾਪਸ ਆਉਂਦੇ ਬੀਤੇ ਦਿਨ ਸੁਖਵਿੰਦਰ ਸਿੰਘ ਜੋ ਕਿ ਬਟਾਲਾ ਨੇੜਲੇ ਕਸਬਾ ਰੰਗੜ ਦਲ ਦੰਗਲ ਦੇ ਪਿੰਡ ਆਦੋਵਾਲੀ ਦੇ ਰਹਿਣ ਵਾਲੇ ਸੀ ਦਾ ਐਕਸੀਡੈਂਟ ਹੋ ਗਿਆ ਸੀ ਐਕਸੀਡੈਂਟ ਵਿੱਚ ਸੁਖਵਿੰਦਰ ਸਿੰਘ ਦੀ ਜਾਨ ਚਲੀ ਗਈ ਜਿਸ ਦਾ ਪੋਸਟਮਾਰਟਮ ਕਰਵਾ ਕੇ ਅੱਜ ਉਸ ਦੇ ਜੱਦੀ ਪਿੰਡ ਆਦਵਾਲੀ ਵਿੱਚ ਅੰਤਿਮ ਸੰਸਕਾਰ ਕੀਤਾ ਗਿਆ ਅਤੇ ਅੰਤਿਮ ਰਸਮਾਂ ਕੀਤੀਆਂ ਗਈਆਂ ਇਸ ਮੌਕੇ ਕਿਸਾਨ ਯੂਨੀਅਨ ਵੱਲੋਂ ਸੁਖਵਿੰਦਰ ਸਿੰਘ ਦੀ ਮ੍ਰਿਤਕ ਦੇਹ ਤੇ ਕਿਸਾਨੀ ਯੂਨੀਅਨ ਦਾ ਝੰਡਾ ਪਾ ਕੇ ਉਸ ਨੂੰ ਸਲਾਮੀ ਵੀ ਦਿੱਤੀ ਗਈ ਇਸ ਮੌਕੇ ਬਟਾਲਾ ਦੇ ਤਹਿਸੀਲਦਾਰ ਅਤੇ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚੇ ਹੋਏ ਸਨ ਗੱਲਬਾਤ ਕਰਦੇ ਸੁਖਵਿੰਦਰ ਸਿੰਘ ਦੇ ਪਰਿਵਾਰ ਨੇ ਕਿਹਾ ਕਿ ਸਾਡੇ ਕੋਲ ਕੇਵਲ ਡੇਢ ਕਿੱਲਾ ਹੀ ਜ਼ਮੀਨ ਹੈ ਤੇ ਕੁਝ ਡੰਗਰ ਨੇ ਜਿਨ੍ਹਾਂ ਦੇ ਨਾਲ ਅਸੀਂ ਆਪਣਾ ਗੁਜ਼ਰ ਬਸਰ ਕਰਦੇ ਹਾਂ ਘਰ ਵਿੱਚ ਕਮਾਉਣ ਵਾਲਾ ਸੁਖਵਿੰਦਰ ਹੀ ਸੀ ਤੇ ਦੋਨੋਂ ਬੇਟੇ ਅਜੇ ਵੀ ਛੋਟੇ ਹਨ ਸਰਕਾਰ ਵੱਲੋਂ ਬੇਨਤੀ ਕਰਦੇ ਹੋਣਾ ਕਿਹਾ ਕਿ ਇੱਕ ਬੱਚੇ ਨੂੰ ਨੌਕਰੀ ਜ਼ਰੂਰ ਦਿੱਤੀ ਜਾਵੇ ਮੈਂ ਸੁਵਿੰਦਰ ਸਿੰਘ ਚਤਾਲਾ ਜੀ ਸੂਬਾ ਕੋਰ ਕਮੇਟੀ ਮੈਂਬਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਆ ਉਹ ਦੱਸਿਓ ਜੀ ਤੁਹਾਨੂੰ ਪਤਾ ਹੋਊਗਾ ਕਿ ਇਸ ਦਾ ਨਸਬਾ ਕੀ ਹੋਇਆ ਹੈ ਇਹ ਜੀ ਬਹੁਤ ਵਧੀਆ ਸਾਡੇ ਆਪੂ ਬਲਜੀਤ ਸਿੰਘ ਹੋਣੀ ਸਿਕੰਦਰ ਸਿੰਘ ਹੋਣੀ 143 ਦਿਨ ਮੋਰਚੇ ਨੂੰ ਹੋ ਗਿਆ ਇਹ ਲਗਾਤਾਰ ਮੋਰਚੇ ਦੇ ਵਿੱਚ ਇਹ ਪਿੰਡ ਜਿਹੜਾ ਹਾਜ਼ਰੀ ਪਰ ਰਿਹਾ ਸੀ ਆਦੋਆਲੀ ਰੰਗੜ ਨਗਰ ਕਿਉਂਕਿ ਉਹ ਨਹੀਂ ਜਿਲੇ ਜਿਲੀ ਕੀਤਾ ਇਹ ਆਪਣੀ ਵਾਰੀ ਦੀ ਗਰਦਾਸਪੁਰ ਜ਼ਿਲ੍ਹਾ ਉੱਤੇ ਗਿਆ ਸੀ ਆਪਣੀ ਵਾਰੀ ਦੀ ਟਾਈਮ ਦੇ ਨਾਲ ਉੱਤੇ ਗਿਆ ਆ ਉਥੋਂ ਫਿਰ ਜਦੋਂ ਇਨਾਂ ਦਾ ਟਾਈਮ ਮੁੱਕ ਗਿਆ ਵਾ ਸਮਾਂ ਮੁੱਕ ਗਿਆ ਫਿਰ ਵਾਪਸ ਆ ਰਹੇ ਮੋਟਰਸਾਈਕਲ ਤੇ ਇਨਾਂ ਨੇ ਗਵਿੰਦਗੜ ਦੇ ਲਾਗੇ ਖੰਨੇ ਦੇ ਕੋਲ ਤੇ ਲੱਗਾ ਵੀ ਐਕਸੀਡੈਂਟ ਹੋ ਗਿਆ ਮੋਟਰਸਾਈਕਲ ਦਾ ਉੱਥੇ ਲੱਗੇ ਡੈਥ ਹੋ ਗਈ ਜਦੋਂ ਸਾਨੂੰ ਪਤਾ ਲੱਗਾ ਕੱਲ ਫਿਰ ਮੌਕੇ ਤੇ ਆਗੂ ਜਿਹੜੇ ਸ਼ੰਭੂ ਮੋਰਚੇ ਤੋਂ ਉੱਥੇ ਗਏ ਆ ਤੇ ਕਿਸਾਨ ਮਜ਼ਦੂਰ ਮੋਰਚਾ ਤੇ ਨਾਲ ਸਿਰਕਤ ਮੋਰਚਾ ਨਾਨ ਪੋਲੀਟਿਕਲ ਇਨਾਂ ਨੇ ਉੱਥੇ ਸ਼ੋਕਮਤਾ ਪਾ ਕੇ ਸ਼ਰਧਾਂਜਲੀ ਦਿੱਤੀ ਇਥੇ ਬੇ ਕੋਈ ਅਸੀਂ ਅੰਦੋਲਨ 2 ਦੇ ਵਿੱਚ ਦਿੱਲੀ ਅੰਦੋਲਨ 2 ਚ 24 ਜਾਨਾਂ ਸਾਡੀਆਂ ਚਲ ਗਿਆ ਹੁਣ ਤੱਕ ਤੇ ਇਹ ਸਾਰਾ ਜਿਹੜੀ ਕੇਂਦਰ ਦੀ ਮੋਦੀ ਸਰਕਾਰ ਆ ਉਹਦੇ ਜਿੰਮੇ ਲੱਗਦਾ ਸਾਰਾ ਕੁਝ ਜੇ ਕਿਸਾਨ ਇਹਨਾਂ ਦੀਆਂ ਮੰਗਾਂ ਮੰਨੀਆਂ ਜਾਣ ਇਹ ਵੀ ਕਿਸਾਨਾਂ ਨੂੰ ਸ਼ੰਭੂ ਬੈਡਰ ਆਲੇ ਜਾਣ ਦੀ ਲੋੜ ਨਹੀਂ ਦਿੱਲੀ ਵਾਲੇ ਜਾਣ ਦੀ ਲੋੜ ਨਹੀਂ ਇਹਨਾਂ ਮੌਤਾਂ ਦੇ ਜ਼ਿੰਮੇਵਾਰ ਜਿਹੜਿਆ ਕੇਂਦਰ ਦੀ ਮੋਦੀ ਸਰਕਾਰ ਆ ਜਿਹੜਿਆ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨਿਆ ਇਹ ਸਾਨੂੰ ਬੜਾ ਦੁੱਖ ਹੁੰਦਾ ਉਹਨਾਂ ਪਰਿਵਾਰਾਂ ਦੇ ਨਾਲ ਆਪਣੀ ਜਥੇਬੰਦੀ ਦੇ ਯੋਧੇ ਨਾਲ ਜਦੋਂ ਕਿ ਆਈ ਉਤੋਂ ਲਾਛਾਂ ਤੋੜਦੇ ਆ ਜਾਂ ਆਪਣੇ ਮੋਢਿਆਂ ਤੇ ਚੁੱਕ ਕੇ ਲਿਆਉਂਦੇ ਆ ਬਹੁਤ ਦੁੱਖ ਹੁੰਦਾ ਸਾਡੀ ਜਥੇਬੰਦੀ ਨੂੰ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਜਿਹੜੇ ਇਹ ਸ਼ਹੀਦ ਹੋ ਗਿਆ ਇੱਛੇ ਵੀ ਤੇ ਹੁਣ ਵੀ ਕਿਉਂਕਿ ਚੋਣਾਂ ਤੋਂ ਪਹਿਲਾਂ ਇਹਨਾਂ ਨੇ ਮੁਆਵਜ਼ੇ ਦਿੱਤੇ ਆ ਔਰ ਜਦੋਂ ਚੋਣ ਜਾਬਤਾ ਲੱਗ ਗਿਆ ਉਸ ਤੋਂ ਬਾਅਦ ਨਾ ਮੁਆਵਜ਼ਾ ਨਹੀਂ ਦਿੱਤਾ ਅਸੀਂ ਮੰਗ ਕਰਦੇ ਆ ਵੀ 5 ਲੱਖ ਰੁਪਈਆ ਜੋ ਦਿੱਲੀ ਪੈਟਰਨ ਹੈ ਉਹਦੇ ਹਿਸਾਬ ਨਾਲ ਪਰਿਵਾਰ ਨੂੰ ਦਿੱਤਾ ਜਾਵੇ ਮਾਪਜਾ ਸਰਕਾਰੀ ਨੌਕਰੀ ਇੱਕ ਜੀ ਨੂੰ ਦਿੱਤੀ ਜਾਵੇ ਉਹਨਾਂ ਦਾ ਗੈਰ ਸਰਕਾਰੀ ਤੇ ਸਰਕਾਰੀ ਕਰਜਾ ਜਿਹੜਾ ਮਾਫ਼ ਕੀਤਾ ਜਾਵੇ ਇਸੇ ਤਰ੍ਹਾਂ ਝਕਮੀ ਕਿਸਾਨ ਹੈ ਜਿਹੜਾ ਸਾਡਾ ਉਹਦਾ ਸਰਕਾਰੀ ਖਰਚੇ ਤੇ ਇਲਾਜ ਕਰਾਇਆ ਜਾਵੇ ਗੁਰਜੀਤ ਸਿੰਘ ਦਾ ਤੇ ਨਾਲ 1 ਰੁਪਿਆ ਨੂੰ ਜਿਹੜੀ ਰਾਸ਼ੀ 1 ਲੱਖ ਰੁਪਿਆ ਜਿਹੜੀ ਰਾਸ਼ੀ ਦਿੱਤੀ ਜਾਵੇ ਜਸਪ੍ਰੀਤ ਕਾ ਮੇਰੇ ਮਾਸੜ ਜੀ ਸੀ ਪਰਿਵਾਰ ਦੀ ਕੀ ਹਾਲਤ ਹੈ ਬਹੁਤ ਮੜੇ ਲਾ ਤੇ ਮਾਸ ਸਰ ਜੀ ਇਕੱਲੇ ਕਮਾਉਣ ਵਾਲੇ ਹੀ ਹੁਣ ਉਹਨਾਂ ਛੋਟੇ ਛੋਟੇ ਬੱਚਿਆਂ ਦਾ ਕੀ ਹੋਊਗਾ ਉਹਨਾਂ ਨੂੰ ਕੀ ਸਾਸ ਤੇ ਛੱਡ ਕੇ ਸਾਨੂੰ ਵੀ ਨਹੀਂ ਪਤਾ ਉਹਨਾਂ ਦੀ ਮੌਕੇ ਤੇ ਡੈਥ ਹੋ ਗਈ ਆ ਕੱਲ ਮੌਕੇ ਤੇ 1.5 ਵਜੇ ਜੀ ਪਰਿਵਾਰ ਦੀ ਜ਼ਮੀਨ ਦੀ ਗੱਲ ਕੀਤੀ ਜਾਏ کاروبار ਕਿੰਨਾ ਖੇਤੀਬਾੜੀ ਕਰਦੇ ਸੀ 1.5 ਕਿੱਲਾ ਪਹਿਲੀ ਦਾ ਇਹ ਬਸ ਹਾਂਜੀ ਅੱਬਾ ਸਾਹ ਡੰਡੇ ਰੱਖੇ ਘਰੇ ਦੋ ਤਿੰਨ ਮੱਝਾਂ ਬਸ ਸਰਕਾਰ ਕੋਲ ਕੀ ਮੰਗਤ ਹੈ ਅਸੀਂ ਇਨਸਾਫ ਦੀ ਮੰਗ ਕਰਦੇ ਕਿਉਂਕਿ ਮੇਰੇ ਭਰਾ ਕੱਲੇ ਵਿਚਾਰੇ ਛੋਟੇ-ਛੋਟੇ 1 ਦੀ ਉਮਰ ਵੀ 20 ਸਾਲ 1 ਦੀ 22 ਸਾਲ ਨੂੰ ਕੀ ਕਰਨਗੇ ਕੋਈ ਰੋਜ਼ਗਾਰ ਦਾ ਸਾਧਨ ਨਹੀਂ ਘਰ ਚ ਕਮਾਉਣ ਵਾਲੇ ਮੇਰੇ ਮਾਸੜ ਸੀ ਉਹ ਹੀ ਨਹੀਂ ਰਹੇ ਉਹਨਾਂ ਦਾ ਉਹ ਘਰ ਕੀ ਮ چلےਗਾ ਉਹਨਾਂ ਨੂੰ ਨੌਕਰੀ ਦਿੱਤੀ ਜਾਵੇ ਮੇਰੇ ਇੱਕ ਭਰਾ ਨੂੰ ਚਾਹੇ ਨੂਰ ਨੂੰ ਚਾਹੇ ਲਾਲੀ ਨੂੰ ਤਾਂ ਕਿ ਉਹ ਕਦੋਂ ਕਦੋਂ ਕਿਸ ਮੋਰਚੇ ਦੇ ਕਦੋਂ ਦੂਜਾਂ ਦੇ ਇਹ ਤੇ ਜਰੁੰਦਾ ਹੀ ਮੋਰਚਾ ਸਟਾਰ ਹੈ ਨਾ ਉਦੋਂ ਤਾਂ ਹੀ ਜਾਂਦੀ ਹੈ ਹਾਂ ਜੀ ਜਦੋਂ ਲੜਾਈ ਵੀ ਹੋਈ ਹੀ ਗੋਲੇ ਵੱਜੇ ਜਦੋਂ ਉਦੋਂ ਵੀ ਜਾਂਦੇ ਰਹੇ ਆ ਉਦੋਂ ਵੀ 4-5 ਦਿਨ ਲਾ ਕੇ ਆਏ ਆ ਕਰ ਰੋਟੀ ਖਮਾ ਵਾਲਾ ਕੋਈ ਨਹੀਂ ਤੇ ਅੰਦਰ ਚੱਲ ਮੈਂ ਉਹ ਕੇ ਉਹਦੋਂ ਵੀ ਗਏ ਆ ਜਾਂਦੇ ਹੀ ਰਹੇ ਆ ਆ ਰੰਗੜ ਵੀ ਹੁੰਦਾ ਰਿਹਾ ਮੋਂ ਨੰਗਲ ਉਮਰਪੁਰੇ ਵੀ ਇੱਥੇ ਇੱਥੇ ਨੇ ਜਾਂਦੇ ਰਹੇ ਆ ਜਿਹੜਾ ਬਾਰਡਰ ਜਿਹੜਾ ਜਿੱਥੇ ਹੋਣ ਗਿਆ ਸ਼ੰਭੂ ਬਾਰਡਰ ਉੱਥੇ ਦੇ ਨੇਤੀ ਤੁਰੇ ਰਹਿੰਦੇ ਰੇ ਦੋਵੇਂ ਭਰਾ ਚਾਂਦੇ ਆ ਮੈਂਬਰ ਬਣਿਆ ਉੱਥੇ ਦਾ ਐਰ ਕੀ ਪਤਾ ਨਹੀਂ ਕੀ ਪਾਣਾ ਵਰਤ ਕੇ ਆ ਉਹ ਤਾਂ ਨੂਰ ਨੂੰ ਵੀ ਖੜਦਾ ਸੀ ਲਾਲੀ ਨੂੰ ਵੀ ਮਹਿ ਲੈ ਜੋ ਡੰਗਰਾਂ ਦਾ ਨਹੀਂ ਸਰਨਾ ਤੇ ਲਾਲੀ ਵੀ ਹੋ ਕੇ ਆਇਆ ਨੂਰ ਵੀ ਦੋਵਰੀ ਹੋ ਕੇ ਆ ਦੋ ਬੇਟੇ ਮੇਰੇ ਬਾਜੀ ਇਹਨਾਂ ਨੂੰ ਨੌਕਰੀ ਦਿਦੋ ਡੇਢ ਕਿਲਾ ਸਾਰੀ ਬਾਜੀ ਇਹ ਕਿਤਰਾ ਗੁਜ਼ਾਰਾ ਕਰਾਂ ਹਾਂ ਤੋੜ ਕੇ ਆ ਬਾਜੀ ਮੇਰਾ ਕੋਈ ਨਹੀਂ ਹਾ ਮੇਰੇ ਪੁੱਤ ਵੀ ਨਹੀਂ ਗਿਨੇ ਗਏ ਸਰਕਾਰ ਨੂੰ ਕੋ ਗ ਨੌਕਰੀ ਦੇ ਨੀ ਛੋਟੇ ਆ ਛੋਟੇ ਆ ਕੋਈ ਵਿਆਹਿਆ ਨਹੀਂ ਅਜੇ ਅਜੇ ਤਨੇ ਆਣੇ ਮੇਰੀ ਜਿੱਦਣ ਐਕਸੀਡੈਂਟ ਹੋਇਆ ਨਾ ਉਦੋਂ 9 ਵਜੇ ਹੋਈ ਤ ਮੈਨੂੰ ਵੀਡੀਓ ਕਾਲ ਕੀਤੀ ਅੰਦੇ ਮੈਂ ਸੇਵਾ ਕਾਂਡੇ ਆ ਵਾਂ ਲੰਗਰ ਵਰਤੋਂ ਡਿਆ ਵਾਂ ਤੇ ਮੈਂ ਹਾਂ ਚੱਲ ਕੋਈ ਨਹੀਂ ਅੰਦਾ ਮੈਂ 12 ਵਜੇ ਤੁਰਨਾ ਵਾਂ ਤੇ ਮੈਂ ਹਾਂ ਚੱਲ ਕੋਈ ਗੱਲ ਨਹੀਂ ਤੁਸੀਂ ਆ ਜਿਓ ਅੰਦਾ ਸਰਕਾਰ ਨੂੰ ਭਾਜੀ ਇਹੋ ਮੰਗਿਆ इंडिया क्राइम न्यूज जुलम के खिलाफ जंग आप देख रहे हैं इंडिया क्राइम न्यूज